ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਗਵਾਲੀਅਰ ਦੇ ਕਿਲੇ ਤੋਂ ਬਾਹਰ ਆਣ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੰਜਾਬ ਵੱਲ ਨੂੰ ਚੱਲ ਪਏ ਤਾਂ ਬਾਦਸ਼ਾਹ ਜਹਾਂਗੀਰ ਵੀ ਕਸ਼ਮੀਰ ਨੂੰ ਜਾਣ ਲਈ ਗੁਰੂ ਜੀ ਦੇ ਕਾਫਲੇ ਦੇ ਨਾਲ ਹੀ ਚੱਲ ਪਿਆ। ਬਾਦਸ਼ਾਹ ਜਹਾਂਗੀਰ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਸੀ ਤੇ ਗੁਰੂ ਜੀ ਨਾਲ ਸਮੇਂ ਬਿਤਾ ਕੇ ਉਸ ਦੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਸੀ, ਜਿਸ ਕਰਕੇ ਜਹਾਂਗੀਰ ਗੁਰੂ ਜੀ ਦੇ ਕਾਫਲੇ ਦੇ ਨਾਲ ਹੀ ਚੱਲ ਪਿਆ ਤੇ ਪੈਂਡਾ ਲੰਬਾ ਹੋਣ ਦੇ ਕਰਕੇ ਜਹਾਂਗੀਰ ਕਾਫੀ ਦਿਨ ਤੱਕ ਗੁਰੂ ਜੀ ਦੇ ਨਾਲ ਹੀ ਸਫ਼ਰ ਕਰਦਾ ਰਿਹਾ। ਰਸਤੇ ਵਿੱਚ ਕਾਫਲੇ ਨੇ ਘੋੜਿਆਂ ਦੇ ਆਰਾਮ ਲਈ ਇੱਕ ਖਾਲੀ ਥਾਂ ਤੇ ਆਪਣਾ ਡੇਰਾ ਲਗਾ ਲਿਆ। ਇੱਕ ਪਾਸੇ ਗੁਰੂ ਜੀ ਦਾ ਡੇਰਾ ਸੀ ਤੇ ਦੂਜੇ ਪਾਸੇ ਜਹਾਂਗੀਰ ਨੇ ਆਪਣਾ ਤੰਬੂ ਲਗਾ ਲਿਆ। ਕੁਝ ਸਮੇਂ ਬਾਅਦ ਇੱਕ ਗਰੀਬ ਜਿਹਾ ਗੁਰਸਿੱਖ ਗੁਰੂ ਜੀ ਦੇ ਡੇਰੇ ਪਾਸ ਆਇਆ, ਜਿਹੜਾ ਕਿ ਗੁਰੂ ਜੀ ਦੇ ਦਰਸ਼ਨਾਂ ਲਈ ਤੇ ਘੋੜਿਆਂ ਵਾਸਤੇ ਘਾਹ ਦੀ ਪੰਡ ਲੈ ਕੇ ਆਇਆ ਸੀ। ਦੋ ਡੇਰੇ ਲੱਗੇ ਦੇਖ ਕੇ ਉਸ ਗੁਰਸਿੱਖ ਨੇ ਜਹਾਂਗੀਰ ਦੇ ਸਿਪਾਹੀਆਂ ਤੋਂ ਪੁੱਛਿਆ ਕਿ ਮੈਂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ, ਕਿਰਪਾ ਕਰਕੇ ਮੈਨੂੰ ਦੱਸਿਆ ਜਾਵੇ ਕਿ ਇਹਨਾਂ ਦੋਨਾਂ ਵਿੱਚੋਂ ਸੱਚੇ ਪਾਤਸ਼ਾਹ ਜੀ ਦਾ ਡੇਰਾ ਕਿਹੜਾ ਹੈ। ਤਾਂ ਜਹਾਂਗੀਰ ਦੇ ਸਿਪਾਹੀ ਸਮਝ ਗਏ ਕਿ ਇਹ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਪਰ ਉਹਨਾਂ ਨੇ ਉਸ ਗੁਰਸਿੱਖ ਨੂੰ ਜਾਣ ਬੁੱਝ ਕੇ ਜਹਾਂਗੀਰ ਦੇ ਡੇਰੇ ਵੱਲ ਭੇਜ ਦਿੱਤਾ, ਕਿਉਂਕਿ ਜਹਾਂਗੀਰ ਦੇ ਸਿਰ ਤੇ ਸੱਜੀ ਦਸਤਾਰ ਤੇ ਉੱਪਰ ਲੱਗੀ ਕਲਗੀ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਭੁਲੇਖਾ ਪੈਂਦਾ ਸੀ। ਇਸ ਲਈ ਉਸ ਗੁਰਸਿੱਖ ਨੇ ਜਾਂਦਿਆਂ ਹੀ ਸਿਰ ਤੋਂ ਘਾਹ ਦੀ ਪੰਡ ਉਤਾਰੀ ਤੇ ਜਹਾਂਗੀਰ ਨੂੰ ਮੱਥਾ ਟੇਕਿਆ ਤੇ ਫਿਰ ਅਰਜ਼ ਕੀਤੀ ਕਿ ਮੇਰੀ ਲੋਕ ਪਰਲੋਕ ਦੋਨਾਂ ਵਿੱਚ ਸਹਾਇਤਾ ਕਰਨੀ। ਤਾਂ ਉਸ ਗੁਰਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਜਹਾਂਗੀਰ ਸਮਝ ਗਿਆ ਕਿ ਇਹ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ ਹੈ, ਪਰ ਭੁਲੇਖੇ ਨਾਲ ਮੇਰੇ ਕੋਲ ਪਹੁੰਚ ਗਿਆ ਹੈ।
ਜਹਾਂਗੀਰ ਨੇ ਉਸ ਗੁਰਸਿੱਖ ਨੂੰ ਕਿਹਾ ਕਿ ਪਰਲੋਕ ਵਿੱਚ ਤਾਂ ਮੈਂ ਤੇਰੀ ਕੋਈ ਸਹਾਇਤਾ ਨਹੀਂ ਕਰ ਸਕਦਾ, ਪਰ ਮੈਂ ਇਸ ਦੇਸ਼ ਦਾ ਬਾਦਸ਼ਾਹ ਹਾਂ। ਇਸ ਲਈ ਜੇਕਰ ਤੂੰ ਚਾਹੇ ਤਾਂ ਮੈਂ ਇਸ ਲੋਕ ਵਿੱਚ ਤੇਰੀ ਦੌਲਤ ਨਾਲ ਸਹਾਇਤਾ ਜ਼ਰੂਰ ਕਰ ਸਕਦਾ ਹਾਂ। ਤਾਂ ਜਹਾਂਗੀਰ ਦੇ ਮੂੰਹੋਂ ਇਹ ਗੱਲ ਸੁਣ ਕੇ ਉਸ ਗੁਰਸਿੱਖ ਨੂੰ ਮਹਿਸੂਸ ਹੋਇਆ ਕਿ ਉਹ ਗਲਤ ਜਗ੍ਹਾ ਤੇ ਆ ਗਿਆ ਹੈ ਤੇ ਉਸਨੇ ਤੁਰੰਤ ਆਪਣੇ ਘਾਹ ਦੀ ਪੰਡ ਨੂੰ ਆਪਣੇ ਸਿਰ ਤੇ ਚੁੱਕਿਆ ਤੇ ਗੁਰੂ ਜੀ ਦੇ ਡੇਰੇ ਵੱਲ ਨੂੰ ਚੱਲ ਪਿਆ। ਤਾਂ ਜਹਾਂਗੀਰ ਨੇ ਉਸ ਸਿੱਖ ਦੇ ਸਿਦਕ ਨੂੰ ਪਰਖਣ ਲਈ ਪਿੱਛੋਂ ਆਵਾਜ਼ ਲਗਾਈ ਤੇ ਕਿਹਾ ਕਿ ਤੂੰ ਇਸ ਘਾਹ ਦੀ ਪੰਡ ਨੂੰ ਇੱਥੇ ਹੀ ਰੱਖ ਦੇ ਤੇ ਇਸ ਘਾਹ ਦੀ ਪੰਡ ਦੇ ਬਦਲੇ ਤੂੰ ਜਿੰਨੀਆਂ ਚਾਹੇ ਓਨੀਆਂ ਮੋਹਰਾਂ ਲੈ ਸਕਦਾ ਹੈ ਤੇ ਇਹਨਾਂ ਮੋਹਰਾਂ ਵਿੱਚੋਂ ਹੀ ਤੂੰ ਆਪਣੇ ਗੁਰੂ ਜੀ ਨੂੰ ਮੱਥਾ ਟੇਕ ਲਵੀਂ। ਤਾਂ ਉਸ ਗੁਰਸਿੱਖ ਨੇ ਜਹਾਂਗੀਰ ਨੂੰ ਮੋੜਵਾਂ ਜਵਾਬ ਦਿੱਤਾ ਕਿ ਜਿਸ ਤਰ੍ਹਾਂ ਪਰਲੋਕ ਵਿੱਚ ਤੇਰਾ ਹੁਕਮ ਨਹੀਂ ਚੱਲਦਾ, ਇਸੇ ਤਰ੍ਹਾਂ ਤੇਰੀਆਂ ਮੋਹਰਾਂ ਵੀ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਨਹੀਂ ਚੱਲ ਸਕਦੀਆਂ। ਉੱਥੇ ਤਾਂ ਸਿਰਫ ਹੱਕ ਸੱਚ ਦੀ ਕਮਾਈ ਦਾ ਹੀ ਟਕਾ ਪ੍ਰਵਾਨ ਹੁੰਦਾ ਹੈ। ਬਾਦਸ਼ਾਹ ਜਹਾਂਗੀਰ ਨੇ ਫਿਰ ਤੋਂ ਕਿਹਾ ਕਿ ਇਹ ਘਾਹ ਦੀ ਪੰਡ ਨੂੰ ਨਾ ਚੁੱਕ, ਤੂੰ ਇਸ ਦਾ ਮੂੰਹ ਮੰਗਿਆ ਮੁੱਲ ਲੈ ਸਕਦਾ ਹੈ। ਤਾਂ ਗੁਰੂ ਦੇ ਸਿੱਖ ਨੇ ਫਿਰ ਤੋਂ ਕਰਾਰਾ ਜਵਾਬ ਦਿੰਦਿਆਂ ਕਿਹਾ ਕਿ ਮੁੱਲ ਉਸ ਚੀਜ਼ ਦਾ ਪੈਂਦਾ ਹੈ ਜੋ ਵਿਕਾਊ ਹੁੰਦੀ ਹੈ। ਮੇਰਾ ਘਾਹ ਵਿਕਾਊ ਨਹੀਂ ਹੈ। ਇਹ ਤਾਂ ਗੁਰੂ ਸਾਹਿਬ ਜੀ ਦੇ ਘੋੜਿਆਂ ਲਈ ਬੜੇ ਹੀ ਪ੍ਰੇਮ ਨਾਲ ਹਰਾ ਹਰਾ ਕੱਟ ਕੇ ਧੋ ਕੇ ਸਾਫ਼ ਕਰਕੇ ਲਿਆਂਦਾ ਹੈ, ਇਸ ਲਈ ਇਸ ਦਾ ਕੋਈ ਮੁੱਲ ਨਹੀਂ ਹੈ। ਇਹ ਗੱਲ ਬੋਲਦਾ ਹੋਇਆ ਉਹ ਗੁਰਸਿੱਖ ਗੁਰੂ ਜੀ ਦੇ ਡੇਰੇ ਵੱਲ ਨੂੰ ਚੱਲ ਪਿਆ ਤੇ ਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਕੇ ਬੜੀ ਹੀ ਸ਼ਰਧਾ ਨਾਲ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਜੀ ਦੇ ਚਰਨਾਂ ਨੂੰ ਪਕੜ ਕੇ ਰੋ ਰੋ ਕੇ ਖਿਮਾ ਮੰਗਣ ਲੱਗਾ ਕਿ ਹੇ ਸੱਚੇ ਪਾਤਸ਼ਾਹ ਜੀ, ਮੈਂ ਭੁਲੇਖੇ ਨਾਲ ਗਲਤ ਦਰ ਤੇ ਚਲਾ ਗਿਆ ਸੀ, ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ। ਤਾਂ ਜਾਣੀ ਜਾਣ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਸਿੱਖ ਦੀ ਸ਼ਰਧਾ ਤੋਂ ਬਹੁਤ ਪ੍ਰਸੰਨ ਹੋਏ ਤੇ ਉਸ ਨੂੰ ਘੁੱਟ ਕੇ ਆਪਣੀ ਛਾਤੀ ਨਾਲ ਲਗਾ ਲਿਆ।
ਗੁਰੂ ਪਿਆਰਿਓ, ਇਸ sakhi ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਇੱਕ ਸਿੱਖ ਨੂੰ ਕਦੀ ਵੀ ਗਲਤੀ ਜਾਂ ਭੁਲੇਖੇ ਨਾਲ ਵੀ ਗੁਰੂ ਨੂੰ ਛੱਡ ਕੇ ਕਿਸੇ ਹੋਰ ਦਰ ਤੇ ਨਹੀਂ ਜਾਣਾ ਚਾਹੀਦਾ। ਤੇ ਦੂਸਰੀ ਸਿੱਖਿਆ ਇਹ ਮਿਲਦੀ ਹੈ ਕਿ ਸਿੱਖ ਨੇ ਤਾਂ ਕੀ ਵਿਕਣਾ ਸੀ, ਉਸ ਦਾ ਘਾਹ ਵੀ ਵਿਕਾਊ ਨਹੀਂ ਹੁੰਦਾ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।